ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ। ਲਓ ਜੀ, ਆਪਾਂ ਇਹ ਧਰਤੀ ਸੀ ਗਾਂ ਦੀ ਰੋਟੀ ਤੇ ਹੁਣ ਲੱਗੀ ਸੀ ਮੈਂ ਦੂਸਰੀ ਵਾਰ ਦੇ ਭਾਂਡੇ ਮਾਂਜਣ, ਕਿਉਂਕਿ ਦੁੱਧ ਵਾਲੇ ਹੋ ਜਾਂਦੇ ਆ, ਦੂਸਰੀ ਵਾਰ ਦੀ ਚਾਹ ਦੇ, ਬੱਚਿਆਂ ਦਾ ਵੀ ਦੁੱਧ ਗਰਮ ਕਰੀਦਾ ਤੇ ਆਟੇ ਵਾਲੀ ਪਰਾਤ ਤੋਂ ਕਾਫੀ ਭਾਂਡੇ ਬਣ ਜਾਂਦੇ ਆ। ਲੱਸੀ ਪੁਣੀ ਦੀ ਆ, ਭਾਂਡੇ ਪੁਣ ਕੇ ਪੀਂਦੇ ਆ, ਕਾਫੀ ਭਾਂਡੇ ਬਣ ਜਾਂਦੇ ਆ। ਤੇ ਫਿਰ ਮੈਂ ਸੋਚਿਆ ਵੀ ਇੱਥੇ ਸਿੰਕ ਨਾਲੋਂ ਇੱਥੇ ਬੈਠ ਕੇ ਮਾਂਜ ਲੈਂਦੀ ਹਾਂ। ਹੁੰਦੇ ਟੋਕਰੇ 'ਚ ਰਾਤ ਦੇ ਭਾਂਡੇ ਵੀ ਮੇਰੀ ਆਦਤ ਹੈ ਵੀ ਸਾਰੇ ਧੋ ਦਿੰਦੀ ਹੁੰਦੀ ਹਾਂ ਸਾਰੇ, ਤਾਂ ਕਰਕੇ ਮੈਂ ਇੱਥੇ ਬੈਠ ਕੇ ਵੀ ਚੱਲ ਲੱਗੀ ਸੀ। ਬੱਚੇ ਗਏ ਸੀ ਸਕੂਲ, ਉਹਨਾਂ ਨੂੰ ਸਕੂਲ ਭੇਜ ਕੇ ਤੇ ਬਾਕੀ ਜਿਹੜੇ ਰਹਿੰਦੇ ਕੰਮ, ਧੁੱਪ ਤੁਸੀਂ ਦੇਖ ਹੀ ਸਕਦੇ ਹੋ, ਬਸ ਚੜ੍ਹਦੇ ਹੀ ਆ ਜਾਂਦੀ ਆਪਣੇ। ਧੁੱਪ ਤੋਂ ਪਹਿਲਾਂ ਕੋਸ਼ਿਸ਼ ਤਾਂ ਕਰੀਦੀ, ਪਰ ਤਾਂ ਕਿਉਂਕਿ ਕੰਮ ਕਾਫੀ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ ਜੀ ਪਿੰਡਾਂ ਵਾਲਿਆਂ ਦੇ ਕੰਮਾਂ ਦਾ। ਤੇ ਬਾਕੀ ਜਿਹੜੀਆਂ ਭੈਣਾਂ ਪਿੰਡ 'ਚ ਰਹਿੰਦੀਆਂ, ਉਹਨਾਂ ਨੂੰ ਤਾਂ ਖਾਸ ਕਰਕੇ ਹੀ ਪਤਾ, ਜਦੋਂ ਆਪਾਂ ਅਕਸਰ ਖੁੱਲ੍ਹੇ ਵਿਹੜਿਆਂ 'ਚ ਤੁਰੇ ਫਿਰਦੇ ਹਾਂ, ਧੁੱਪ ਤਾਂ ਹੈ ਨਾ ਹੁੰਦੀ ਹੁੰਦੀ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਜਿੰਨਾ ਮਰਜ਼ੀ ਸਦਿਆਂ ਉੱਠ ਖੜ੍ਹੀਏ, ਪਰ ਧੁੱਪ ਤਾਂ ਲੱਗ ਹੀ ਜਾਂਦੀ ਹੈ। ਸਾਡੇ ਰਹਿੰਦੀ ਵੀ ਬਹੁਤ ਹੈ ਧੁੱਪ। ਸਿਆਲ ਤਾਂ ਵਧੀਆ ਰਹਿੰਦੀ ਹੈ, ਚਲੋ ਹੈ ਨਾ, ਆਪਾਂ ਧੁੱਪ ਸੇਕਣੀ ਹੁੰਦੀ ਹੈ, ਪਰ ਗਰਮੀ 'ਚ ਬੜਾ ਔਖਾ ਹੋ ਜਾਂਦਾ। ਸ਼ਾਮ ਨੂੰ ਵੀ ਇਹ ਘੁੰਮ ਕੇ ਆ ਜਾਂਦੀ ਇੱਧਰ ਨੂੰ। ਸਾਰੇ ਇੱਥੇ ਚੌਂਤੇ 'ਚ 7, 6:30, 6:45 ਵਜੇ ਤਾਈਂ ਧੁੱਪ ਰਹਿੰਦੀ ਹੈ। ਤੇ ਫਿਰ ਮੈਂ ਬਾਕੀ ਦੂਸਰਾ ਕੰਮ ਤਾਂ ਸੁਬਾਹ ਦੇ ਨਿੱਕੇ ਨਿੱਕੇ ਮੁੱਕਦੇ ਨਹੀਂ ਹੈ ਨਾ, ਮਧਾਣੀ ਪਾ ਲਈਏ, ਫਿਰ ਘਿਓ ਕੱਢਣ ਦਾ ਹੁੰਦਾ ਹੈ ਨਾ। ਤੇ ਬਾਕੀ ਭਾਂਡਿਆਂ ਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ, ਸਾਰੀ ਦਿਹਾੜੀ ਚੱਲਦਾ ਹੀ ਰਹਿੰਦਾ ਧੋਣ ਦਾ ਨਾ, ਕਿਤੇ ਕਾਹਦੇ ਵਾਲੇ, ਕਿਤੇ ਕਾਹਦੇ ਵਾਲੇ। ਬਸ ਹੁਣ ਸ਼ਾਮ ਨੂੰ ਤਾਂ ਫਿਰ ਆਹ ਨਿੰਬੂ ਪਾਣੀ ਚੱਲ ਪਿਆ। ਬੱਚੇ ਕਹਿੰਦੇ ਕਿਤੇ ਸਕਵੈਸ਼ ਪੀਣਾ, ਕਿਤੇ ਨਿੰਬੂ ਵਾਲਾ ਪਾਣੀ। ਪ੍ਰਭ ਤਾਂ ਆਪ ਹੀ ਖੰਡ ਘੋਲ ਕੇ ਬੈਠ ਜਾਂਦਾ ਤੇ ਉਹ ਬਣਾ ਲੈਂਦੇ। ਫਿਰ ਬਾਕੀ ਅਸਰ ਬੱਚੇ ਵੱਡੇ ਹੋਏ ਪਏ ਆ, ਪਾਣੀ ਪੀ ਲਿਆ, ਉਹ ਕਰ ਲਿਆ, ਭਾਂਡਿਆਂ ਦਾ ਤਾਂ ਕੰਮ ਚੱਲੀ ਜਾਂਦਾ ਹਰ ਇੱਕ ਘਰੇ, ਇਹ ਨਹੀਂ ਸਾਡੇ ਹੀ ਆ। ਤੇ ਮੈਨੂੰ ਐਂ ਸੀਗਾ ਥੋੜ੍ਹਾ ਜਿਹਾ, ਬਾਕੀ ਮੈਂ ਸ਼ਾਮ ਨੂੰ ਵਰਤੀ ਧੋ ਦਿੰਦੀ ਹੁੰਦੀ ਹੁਣ ਬੱਚਿਆਂ ਦੇ ਸਕੂਲ ਤੋਂ ਆਇਆਂ ਦੀ। ਮੰਮੀ ਅੱਗੇ ਰੋਟੀ ਲਾਹ ਦਿੰਦੇ ਹੁੰਦੇ ਇੱਥੇ ਚੁੱਲ੍ਹੇ 'ਤੇ ਬੈਠ ਕੇ, ਫਿਰ ਮੈਂ ਫੜਾ ਦਿੰਦੀ ਹਾਂ। ਇਹ ਮੀਤ ਦੇ ਡੈਡੀ ਤਾਂ ਜਮਾਂ ਹੀ ਨਹੀਂ ਚੱਕ ਕੇ ਖਾਂਦੇ ਗੇ, ਕਹਿੰਦੇ ਮੈਨੂੰ ਰੋਟੀ ਨਹੀਂ ਸਵਾਦ ਲੱਗਦੀ ਗੀ। ਤੇ ਫਿਰ ਡੈਡੀ ਨੂੰ ਵੀ ਫੜਾਉਣੀ ਹੁੰਦੀ ਰੋਟੀ, ਤੇ ਚੁੱਲ੍ਹੇ ਤੋਂ ਬਾਰ-ਬਾਰ ਉੱਠ ਕੇ ਜਾਣਾ ਔਖਾ, ਤੇ ਗਰਮ ਗਰਮ ਰੋਟੀ ਕਹਿੰਦੇ ਹੋਵੇ, ਤਾਂ ਕਰਕੇ ਫਿਰ ਮੈਂ ਤਾਂ ਗੈਸ 'ਤੇ ਲਾ ਦਿੰਦੀ ਹੁੰਦੀ ਹਾਂ ਕਿ ਦੁਪਹਿਰੇ ਫਿਰ ਮੈਂ ਬਣਾ ਦਿੰਦੀ ਹੁੰਦੀ ਹਾਂ। ਚੁੱਲ੍ਹੇ 'ਤੇ ਮੰਮੀ ਲਾਉਣ ਤਾਂ ਦੁਪਹਿਰ ਦੀ ਵੀ ਲਾਹ ਦਿੰਦੇ ਹੁੰਦੇ ਆ, ਫਿਰ ਗਰਮ ਕਰ ਲਈਦੀਆਂ। ਤੇ ਫਿਰ ਜਦੋਂ ਮੈਂ ਇਕੱਲੀ ਹੁੰਦੀ ਹਾਂ, ਫਿਰ ਮੈਨੂੰ ਐਂ ਹੁੰਦਾ ਸਾਰਾ ਕੰਮ ਨਿਬੇੜ ਕੇ ਫਿਰ ਹੀ ਰੋਟੀ ਬਣਾਵਾਂ ਜਲਦੀ ਜਲਦੀ।
ਅੱਜ ਸੋਚਦੀ ਹਾਂ ਵੀ ਮੰਜੇ ਧੋਣ ਵਾਲੇ ਦੋ, ਇੱਕ ਜਿਹੜਾ ਸਟੂਈ ਹੋਣਾ ਥੱਲੇ, ਇਹਨਾਂ ਨੂੰ ਵੀ ਕੱਲ੍ਹ ਨੂੰ ਨਵਾਉਣਾ, ਕਾਫੀ ਦਿਨ ਹੋ ਗਏ ਨਵਾਈਆਂ ਨੂੰ, ਚਿੱਚੜ ਜਿਹੇ ਬਣਦੇ ਜਾਂਦੇ ਆ। ਤੇ ਇੱਕ ਜਿਹੜਾ ਬਾਹਰ ਡੈਡੀ ਦਾ ਮੰਜਾ ਡਾਹਿਆ ਹੁੰਦਾ, ਹਾਂ ਵੀ ਬੈਠਣ ਵਾਲਾ, ਮੇਰਾ ਇਰਾਦਾ ਮੈਂ ਕਵਰ ਦੇ ਸਣੇ ਧੋ ਦਿਆਂ ਉਹਨੂੰ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਧੋਇਆ ਸੀ ਤੇ ਬਾਅਦ 'ਚੋਂ ਹਨੇਰੀ ਆ ਗਈ, ਫਿਰ ਬਾਰ ਬਾਰ ਲਾਹੁਣਾ ਪੈਂਦਾ। ਹਨੇਰੀਆਂ ਦਾ ਕੰਮ ਤੁਹਾਨੂੰ ਪਤਾ ਹੀ ਹੈ, ਚੱਲੀ ਜਾਂਦਾ, ਹਟਦੀਆਂ ਹੀ ਨਹੀਂ ਇਹ ਤਾਂ। ਅੱਜ ਠੀਕ ਆ, ਕੱਲ੍ਹ ਨੂੰ ਆ ਗਈ, ਕੱਲ੍ਹ ਨੂੰ ਠੀਕ ਆ, ਪਰਸੋਂ ਆ ਗਈ। ਤਾਂ ਕਰਕੇ ਇੱਥੇ ਕਾਫੀ ਕੱਪੜੇ ਪੈ ਹੀ ਜਾਂਦੇ ਬੱਚਿਆਂ ਦੇ ਛੋਟੇ ਛੋਟੇ ਜਿਹੇ, ਐਂ ਹੁੰਦਾ ਇੱਥੇ ਫਰਸ਼ ਵੀ ਡਿੱਗ ਵੀ ਪਏ ਤਾਂ ਵੀ ਨਹੀਂ ਲਿਬੜਦੇ, ਫਿਰ ਮੈਂ ਇੱਥੇ ਪਾ ਦਿੰਦੀ ਹੁੰਦੀ ਹਾਂ। ਜਦੋਂ ਅੱਧ ਸੁੱਕੇ ਜਿਹੇ ਹੋ ਜਾਂਦੇ, ਅੰਦਰ ਸਟੈਂਡ 'ਤੇ ਪਾ ਦਿੰਦੀ ਹੁੰਦੀ ਹਾਂ ਤੇ ਸੁੱਕ ਜਾਂਦੇ, ਨਹੀਂ ਤਾਂ ਰੰਗ ਜਿਹੇ ਉੱਡ ਜਾਂਦੇ ਆ, ਪਏ ਰਹਿੰਦੇ। ਜੇ ਇੱਕ ਵਾਰ ਸਾਰਾ ਕੰਮ ਕਰਕੇ ਪੈ ਜਾਈਏ ਤੇ ਫਿਰ ਉੱਠਣ ਨੂੰ ਦਿਲ ਨਹੀਂ ਕਰਦਾ ਗਾ। ਲਓ ਜੀ, ਮੇਰਾ ਕੱਪੜਿਆਂ ਦਾ ਕੰਮ ਨਿਬੜ ਗਿਆ। ਹੁਣ ਮੈਂ ਲੱਗੀ ਸੀ ਰੋਟੀ ਬਣਾਉਣ। ਰੋਟੀ ਬਣਾ ਕੇ ਬਸ ਮੇਰਾ ਝਾੜੂ ਪੋਚਾ ਰਹਿੰਦਾ, ਝਾੜੂ ਵੀ ਨਹੀਂ ਲਾਇਆ ਗਿਆ ਅੱਜ ਮੈਥੋਂ। ਇਹ ਕਹਿੰਦੇ ਮੈਂ ਖੇਤ ਜਾਣਾ ਤੇ ਰੋਟੀ ਬਣਾ, ਤੇ ਮੈਂ ਰੋਟੀ ਬਣਾਉਣ ਲੱਗ ਗਈ। ਮੈਂ ਕਿਹਾ ਚਲ ਬਾਅਦ 'ਚ ਝਾੜੂ ਪੋਚਾ ਲਾ ਦੂੰਗੀ। ਲਾਉਣਾ ਤਾਂ ਪੈਂਦਾ ਹੀ, ਤੁਹਾਨੂੰ ਪਤਾ ਗਰਮੀ 'ਚ ਤਾਂ ਰੋਜ਼ ਹੀ ਲਾਉਣਾ ਪੈਂਦਾ ਹੈ ਨਾ। ਇੱਕ ਚਿੱਟੀ ਫਰਸ਼ ਜ਼ਿਆਦਾ ਗੰਦੀ ਹੁੰਦੀ ਹੈ, ਤਾਂ ਕਰਕੇ ਵੀ ਲਾਉਣਾ ਪੈਂਦਾ। ਮੈਂ ਕਿਹਾ ਚੱਲ ਰੋਟੀ ਕੱਪੜਿਆਂ ਦਾ ਨਿਬੜ ਹੀ ਗਿਆ, ਕਿਉਂਕਿ ਸ਼ਾਮ ਨੂੰ ਧੋ ਹੁੰਦੇ ਕਰਕੇ ਬਾਕੀ ਥੋੜ੍ਹੇ ਹੁੰਦੇ ਕੱਪੜੇ। ਤੇ ਆਪਾਂ ਰੋਟੀ ਬਣਾ ਕੇ, ਰੋਟੀ ਖਾ ਕੇ, ਭਾਂਡੇ ਧੋ ਕੇ ਫਿਰ ਝਾੜੂ ਪੋਚਾ ਲਾ ਦਾਂਗੇ ਤੇ ਫਿਰ ਉਦੋਂ ਬਾਅਦ ਆਪਾਂ ਨਹਾ ਲਾਂਗੇ। ਚੱਲ ਨਹਾ ਕੇ ਪਾਠ ਕਰਕੇ ਫ੍ਰੀ ਹਾਂ, ਆਪਾਂ ਚਾਹ ਬਣਾ ਲਾਂਗੇ 11 ਵਾਲੀ। ਘੰਟਾ 2 ਘੰਟੇ ਆਰਾਮ ਹੋ ਜਾਊਗਾ, ਫਿਰ 2 ਵਜੇ ਫਿਰ ਕੰਮ ਬਸ ਸ਼ੁਰੂ। 2 ਵਜੇ, 3 ਵਜੇ ਬੱਚੇ ਆ ਜਾਂਦੇ, 2 ਵਜੇ ਚਾਹ ਚੂਹ ਪਾਣੀ ਬਣਾਉਣ ਲੱਗ ਜਾਈਦਾ।
ਲਓ ਜੀ, ਦੁੱਧ ਧਰਤਾ ਆਪਾਂ। ਧਰੀ ਹੋਈ ਹੈ ਦਾਲ ਆਪਣੇ ਕੁੱਕਰ 'ਚ। ਦਾਲ ਪਾਤੀ ਹੈ ਵਿੱਚ। ਧੁੱਪ ਬੜੀ ਆ, ਪਾਉਣੀ ਆ ਬੱਚਿਆਂ ਦੀ ਵਰਦੀ ਹੁਣ ਮਸ਼ੀਨ 'ਚ। ਇੱਥੇ ਪਾਉਂਦੀ ਤੇ ਵਰਦੀ ਵੀ ਪ੍ਰੈਸ ਕਰਨੀ ਹੈ। ਬੱਚੇ ਘਰੋਂ ਲੇਟ ਫੇਰ ਜਾਂਦੇ। ਦੇਖੋ, ਸਿੰਕ ਭਰਿਆ। ਹਾਂਜੀ, ਇੱਥੇ ਆਪਾਂ ਪਾਈ ਆ ਦਾਲ ਆਟੇ ਵਿੱਚ। ਮੂੰਗੀ ਛੋਲਿਆਂ ਦੀ ਜਿਹੜੀ ਦਾਲ ਹੁੰਦੀ ਹੈ, ਵਿੱਚ ਮੂੰਗੀ ਮਸਰੀ ਵੀ ਪਾ ਲਈ ਸੀ ਮੈਂ। ਮਿਕਸ ਬਣਾਉਣੀ ਹੁੰਦੀ ਥੋੜ੍ਹੀ ਜਿਹੀ ਨਾ, ਵਧੀਆ ਘੁਲ ਜਾਂਦੀ ਹੈ। ਹਾਂਜੀ, ਨਾਲ ਹੀ ਆਪਾਂ ਇੱਕ ਪਿਆਜ਼ ਪਾ ਲੈਂਦੇ ਹੁੰਦੇ ਕੱਟ ਕੇ। ਲੂਣ ਮਿਰਚ ਆਪਦੇ ਸਵਾਦ ਅਨੁਸਾਰ ਪਾ ਲਈਦੀ, ਜਿੰਨੀ ਕੁ ਆਪਾਂ ਖਾਂਦੇ ਹਾਂ। ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਆ, ਪ੍ਰਭਜਸ ਖਾਸ ਕਰਕੇ। ਉਹ ਹੋਰ ਦਾਲ ਸਬਜ਼ੀ ਚੱਜ ਨਾਲ ਖਾਂਦਾ ਨਹੀਂ ਗਾ, ਇੱਕ ਭੁਰਜੀ ਬਸ ਖਾਂਦਾ ਰੋਜ਼, ਜੇ ਜ਼ਿਆਦਾ ਹੀ ਕਹਿ ਦਈਦਾ ਗਰਮੀ ਹੈ। ਤੇ ਅੱਜ ਫਿਰ ਮੈਂ ਦਾਲ ਪਾ ਲਈ ਸੀ। ਵੈਸੇ ਹੁਣ ਟਾਈਮ ਨਹੀਂ ਹੁੰਦਾ, ਬਸ ਵਿਚਾਰਿਆਂ ਦੀ ਵੈਨ ਜਲਦੀ ਆ ਜਾਂਦੀ, ਉੱਠਿਆ ਨਹੀਂ ਜਾਂਦਾ ਨਾ ਤਾਂ ਉੱਠਦੇ ਮਸਾਂ। ਅਤੇ ਸਰਦੀਆਂ 'ਚ ਤਾਂ ਰੋਟੀ ਖਾ ਜਾਂਦਾ ਹੁੰਦਾ ਸੀ, ਕਈ ਵਾਰ ਦੋ ਪਰੌਂਠੇ ਵੀ ਖਾ ਜਾਂਦਾ ਹੁੰਦਾ ਸੀ ਜਾਣ ਲੱਗਾ ਦਹੀਂ ਨਾਲ, ਕਿਉਂਕਿ ਸਕੂਲ ਲੇਟ ਜਾਣਾ ਹੁੰਦਾ ਤਾਂ ਕਰਕੇ। ਹੁਣ ਤਾਂ 6:30 ਦਾ ਵੈਨ ਆਉਂਦੀ, 6 ਵਜੇ ਮਸਾਂ ਉੱਠਦੇ, ਕਈ ਵਾਰ ਤਾਂ 6:05 10 ਹੋ ਜਾਂਦੇ ਉੱਪਰ, ਤਾਂ ਕਰਕੇ। ਚਲੋ ਜੀ, ਹੁਣ ਆਪਾਂ ਮਧਾਣੀ ਪਾਉਣ ਲੱਗੇ ਹਾਂ। ਠੰਡਾ ਪਾਣੀ ਪਾ ਦਈਦਾ ਵਿੱਚ।